ਦਾਸ ਤੇ ਜਿੰਦਰ ਸਿੰਘ ਦਿਓਲ ਇਨਚਾਰਜ ਯੂਥ ਵਿੰਗ ਸ਼੍ਰੋਮਣੀ ਕਾਲੀਦਾਲ ਅੰਮ੍ਰਿਤਸਰ ਪਿਛਲੇ ਦਿਨਾਂ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸ਼੍ਰੋਮਣੀ ਕਾਲੀਦਾਲ ਅੰਮ੍ਰਿਤਸਰ ਨੇ ਸਰਦਾਰ ਜਸਪਾਲ ਸਿੰਘ ਦੀ ਡਿਊਟੀ ਲਾਈ ਸੀ ਵੀ ਤੁਸੀਂ ਪੰਜਾਬ ਦੇ ਜਿੰਨੇ ਵੀ ਯੂਨੀਵਰਸਿਟੀਆਂ ਨੇ ਕਾਲਜ ਨੇ ਸਾਰਿਆਂ ਦੇ ਵਿੱਚ ਵਿਦਿਆਰਥੀ ਵਿੰਗ ਨੂੰ ਖੜਾ ਕਰਨਾ ਹੈ ਕਿਉਂਕਿ ਸ਼੍ਰੋਮਣੀ ਕਾਲੀਦਾਲ ਅੰਮ੍ਰਿਤਸਰ ਪੰਜਾਬ ਦੀ ਰਾਜਨੀਤੀ ਦੀ ਗੱਲ ਕਰਦੀਏ ਖੇਤਰੀ ਪਾਰਟੀਏ ਤੇ ਸਿੱਖ ਹਿੱਤਾਂ ਦੀ ਜਿੱਥੇ ਗੱਲ ਕਰਦੀ ਉੱਥੇ ਸਾਰੇ ਸੂਬਾ ਪੰਜਾਬੀਆਂ ਦੇ ਹੱਕਾਂ ਦੀ ਗੱਲ ਕਰਦੀ ਹੈ ਸੋ ਇਸ ਦਾ ਪੰਜਾਬ ਦੇ ਕਾਲਜਾਂ ਦੇ ਵਿੱਚ ਜਾਣਾ ਬਹੁਤ ਜ਼ਰੂਰੀ ਸੀ ਕਿਉਂਕਿ ਬਾਕੀ ਭਾਰਤੀਆਂ ਜਿਹੜੀਆਂ ਨੌਜਵਾਨਾਂ ਦਾ ਸ਼ੋਸ਼ਣ ਕਰਦੀਆਂ ਨੇ ਉਹਨੂੰ ਕਿਵੇਂ ਰੋਕਿਆ ਜਾਵੇ ਨੌਜਵਾਨਾਂ ਨੂੰ ਸਹੀ ਰਸਤੇ ਕਿਵੇਂ ਲਿਆਂਦਾ ਜਾਵੇ ਇਹ ਸਰਦਾਰ ਜਸਪਾਲ ਸਿੰਘ ਮੇਰੇ ਨਾਲ ਬੈਠੇ ਨੇ ਇਹਨਾਂ ਦੀ ਡਿਊਟੀ ਲਈ ਸੀ ਸੋ ਇਹਨਾਂ ਨੇ ਅੱਜ ਸਾਨੂੰ ਬੜੀ ਖੁਸ਼ੀ ਹੋਈ ਹੈ ਇਹਨਾਂ ਨੇ ਬੜੀ ਖੂਬਸੂਰਤੀ ਦੇ ਨਾਲ ਫਿਲਹਾਲ ਪ੍ਰਧਾਨ ਸਰ ਤੇ ਜਿੰਨੇ ਵੀ ਕਾਲਜ ਯੂਨੀਵਰਸਿਟੀ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਰਿਆਂ ਦੇ ਆਲ ਕਾਲਜ ਦੇ ਇਹਨਾਂ ਨੇ ਇੱਥੇ ਅੱਜ ਪੂਰੀ ਜਿਹੜੀ ਬਾਡੀ ਉਹ ਤਿਆਰ ਕੀਤੀ ਹੈ ਸੋ ਇਸੇ ਤਰ੍ਹਾਂ ਇਹਨਾਂ ਦੇ ਆਸੇ ਵੀ ਸਾਰੇ ਪੰਜਾਬ ਦੇ ਜਿੰਨੇ ਵੀ ਆਲ ਕਾਲਜ ਨੇ ਸਾਰਿਆਂ ਦੀ ਇਹ ਇੱਥੇ ਨਮਾਇੰਦਗੀ ਕਰਨਗੇ ਤੇ ਅੱਜ ਸਾਨੂੰ ਖੁਸ਼ੀ ਹੈ ਕਿ ਸ਼੍ਰੋਮਣੀ ਕਾਲੀਦਾ ਲਮਨ ਸਰ ਅੱਜ ਕਾਲਜਾਂ ਯੂਨੀਵਰਸਟੀਆਂ ਚ ਆਪਣੀ ਗੱਲ ਕਰ ਰੱਖਣ ਵਿੱਚ ਆਪਣੀ ਗੱਲ ਕਰਨੇ ਵਿੱਚ ਕਾਮਯਾਬ ਹੋਇਆ ਕਿਉਂਕਿ ਪੰਜਾਬ ਦੇ ਵਿੱਚ ਨਹੀਂ ਸਾਰੇ ਇੰਡੀਆ ਦੇ ਵਿੱਚ ਜਿਹੜਾ ਅੱਜ ਨੌਜਵਾਨੀ ਉਹ ਦਿੱਤੀ ਦੇ ਵਿੱਚ ਫਸਿਆ ਆ ਸੋ ਇਸ ਕਰਕੇ ਕਿਉਂਕਿ ਪਿਛਲੇ ਦਿਨੀ ਲੇਹ ਲਦਾਖ ਦੇ ਵਿੱਚ ਵੀ ਜਿਹੜੇ ਨੌਜਵਾਨਾਂ ਦੇ ਪ੍ਰਦਰਸ਼ਨ ਹੋਏ ਨੇ ਤੇ ਨੌਜਵਾਨਾਂ ਨੂੰ ਅੱਜ ਇੰਡੀਆ ਦੇ ਨੌਜਵਾਨ ਇਹ ਸਮਝ ਚੁੱਕੇ ਨੇ ਕਿ ਜਿਹੜੀਆਂ ਇੰਡੀਆ ਦੀ ਸਰਕਾਰ ਹੈ ਉਹ ਨੌਜਵਾਨਾਂ ਦਾ ਸਿਰਫ ਕੁਸ਼ਨ ਕਰਨਾ ਚਾਹਦੀ ਸੋ ਅੱਜ ਬੜੀ ਖੁਸ਼ੀ ਦੇ ਨਾਲ ਅਸੀਂ ਮੁਬਾਰਕ ਪਾਦੇ ਨੇ ਸਰਦਾਰ ਕਿਸਪਾਲ ਸਿੰਘ ਜੀ ਕਾਂਸਾ ਵਾਹਿਗੁਰੂ ਜੀ ਦੇ ਪਤੇ ਸਾਹਜਪਾਲ ਸਿੰਘ ਜਨਰਲ ਸੈਕਟਰੀ ਯੂਥ ਵਿੰਗ ਪੰਜਾਬ ਸ਼ਰੌਨੀ ਕਾਲੀ ਦਾ ਲੰਮਾ ਬੀਤੇ 3 ਮਹੀਨੇ ਤੋਂ ਅਸੀਂ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਆਪਣਾ ਕੈਂਪਸ ਦੇ ਵਿੱਚ ਬੱਚਿਆਂ ਨੂੰ ਸਿਖਾ ਰਹੇ ਸੀ ਵੀ ਇੱਕ ਲਾਮਬੰਦ ਹੋ ਕੇ ਲਾਮਬੰਦ ਘਾਂਚੇ ਦੇ ਵਿੱਚ ਆ ਕੇ ਆਪਾਂ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਚੰਗਾ ਸੂਚਾਰੂ ਸਿੱਖਿਆ ਤੇ ਸਿੱਖੀ ਲਈ ਆਪਾਂ ਕੰਮ ਕਿਵੇਂ ਕਰ ਸਕਦੇ ਆ ਉਹਦੇ ਵਿੱਚ ਅੱਜ ਮਿਤੀ 30 ਸਤੰਬਰ 2025 ਨੂੰ ਸਾਨੂੰ ਸਫਲਤਾ ਮਿਲੀ ਹੈ ਜਿਦੇ ਵਿੱਚ ਸਾਡੇ 50 ਅਹੁਦੇਦਾਰ ਸਹਿਬਾਨ ਕਾਲਜਾਂ ਯੂਨੀਵਰਸਟੀਆਂ ਦੇ ਵਿੱਚੋਂ ਸਾਡੇ ਨਾਲ ਜੁੜੇ ਨੇ ਅਤੇ ਅਣਗਿਣਤ ਜਿਹੜੇ ਕਾਲਜਾਂ ਯੂਨੀਵਰਸਟੀਆਂ ਦੇ ਸਟੂਡੈਂਟ ਨੇ ਸਟੂਡੈਂਟ ਵਿੰਗ ਦੇ ਵਿੱਚ ਸਾਡੇ ਨਾਲ ਜੁੜੇ ਨੇ ਅਤੇ ਅਸੀਂ ਆਸ ਕਰਦੇ ਹਾਂ ਵੀ ਆਉਣ ਵਾਲੇ ਭਵਿੱਖ ਦੇ ਵਿੱਚ ਕਾਲਜਾਂ ਯੂਨੀਵਰਸਟੀਆਂ ਦੇ ਵਿੱਚ ਅਸੀਂ ਚੰਗਾ ਢੰਗ ਤੇ ਚੰਗਿਆ ਸਿੱਖਿਆ ਤੇ ਸੇਫਟੀ ਨੂੰ ਲੈ ਕੇ ਆਪਾਂ ਪਹਿਲ ਕਦਮੀ ਕਰਾਂਗੇ ਅਤੇ ਸਿੱਖਿਆ ਲਈ ਆਪਾਂ ਆਪਣੇ ਜਿਹੜੇ ਐ ਕਦਮ ਵਧਾਵਾਂਗੇ ਉੱਥੇ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਵੀ ਮਾੜੇ ਅੰਸਰ ਜਾਂ ਮਾੜੇ ਕੰਮ ਹੁੰਦੇ ਨੇ ਉਹਨਾਂ ਨੂੰ ਖੱਲ ਪਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਦਾਸ ਤੇ ਜਿੰਦਰ ਸਿੰਘ ਦਿਓਲ ਇਨਚਾਰਜ ਯੂਥ ਵਿੰਗ ਸ਼੍ਰੋਮਣੀ ਕਾਲੀਦਾਲ ਅੰਮ੍ਰਿਤਸਰ ਪਿਛਲੇ ਦਿਨਾਂ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨਨੀ ਸ਼੍ਰੋਮਣੀ ਕਾਲੀਦਾਲ ਅੰਮ੍ਰਿਤਸਰ ਨੇ ਸਰਦਾਰ ਜਸਪਾਲ ਸਿੰਘ ਦੀ ਡਿਊਟੀ ਲਾਈ ਸੀ ਵੀ ਤੁਸੀਂ ਪੰਜਾਬ ਦੇ ਜਿੰਨੇ ਵੀ ਯੂਨੀਵਰਸਿਟੀਆਂ ਨੇ ਕਾਲਜ ਨੇ ਸਾਰਿਆਂ ਦੇ ਵਿੱਚ ਵਿਦਿਆਰਥੀ ਵਿੰਗ ਨੂੰ ਖੜਾ ਕਰਨਾ ਹੈ ਕਿਉਂਕਿ ਸ਼ਰੋਮਣੀ ਕਾਲੀ ਦਾ ਲੰਮਰ ਸਰ ਪੰਜਾਬ ਦੀ ਰਾਜਨੀਤੀ ਦੀ ਗੱਲ ਕਰਦੀ ਹੈ ਖੇਤਰੀ ਪਾਰਟੀ ਹੈ ਤੇ ਸਿੱਖ ਹਿੱਤਾਂ ਦੀ ਜਿੱਥੇ ਗੱਲ ਕਰਦੀ ਹੈ ਉੱਥੇ ਸਾਰੇ ਸਮੂਹ ਪੰਜਾਬੀਆਂ ਦੇ ਹੱਕਾਂ ਦੀ ਗੱਲ ਕਰਦੀ ਹੈ ਸੋ ਇਸ ਦਾ ਪੰਜਾਬ ਦੇ ਕਾਲਜਾਂ ਦੇ ਵਿੱਚ ਜਾਣਾ ਬਹੁਤ ਜ਼ਰੂਰੀ ਸੀ ਕਿਉਂਕਿ ਬਾਕੀ ਭਾਰਤੀਆਂ ਜਿਹੜੀਆਂ ਨੌਜਵਾਨਾਂ ਦਾ ਸ਼ੋਸ਼ਣ ਕਰਦੀਆਂ ਨੇ ਉਨਨੂੰ ਕਿਵੇਂ ਰੋਕਿਆ ਜਾਵੇ ਨੌਜਵਾਨਾਂ ਨੂੰ ਸਹੀ ਰਸਤੇ ਕਿਵੇਂ ਲਿਆਂਦਾ ਜਾਵੇ ਸਰਦਾਰ ਜਸਪਾਲ ਸਿੰਘ ਮੇਰੇ ਨਾਲ ਬੈਠੇ ਨੇ ਇਹਨਾਂ ਦੀ ਡਿਊਟੀ ਲਈ ਸੀ ਸੋ ਇਹਨਾਂ ਨੇ ਅੱਜ ਸਾਨੂੰ ਬੜੀ ਖੁਸ਼ੀ ਹੋਈ ਹੈ ਇਹਨਾਂ ਨੇ ਬੜੀ ਖੂਬਸੂਰਤੀ ਦੇ ਨਾਲ ਫਜੀਰਾ ਫਤਿਹਗੁਰ ਸਾਹਿਬ ਤੇ ਜਿੰਨੇ ਵੀ ਕਾਲਜ ਯੂਨੀਵਰਸਿਟੀ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਰਿਆਂ ਦੇ ਆਲ ਕਾਲਜ ਦੇ ਇਹਨਾਂ ਨੇ ਇੱਥੇ ਅੱਜ ਪੂਰੀ ਜਿਹੜੀ ਬੋਡੀ ਉਹ ਤਿਆਰ ਕੀਤੀ ਹੈ ਉਹ ਸੋ ਇਸੇ ਤਰ੍ਹਾਂ ਇਹਨਾਂ ਦੇ ਹਾਸੇ ਵੀ ਸਾਰੇ ਪੰਜਾਬ ਦੇ ਜਿੰਨੇ ਵੀ ਆਲ ਪਾਲ ਨੇ ਸਾਰਿਆਂ ਦੀ ਇਹ ਇੱਥੇ ਨਮਾਇੰਦਗੀ ਕਰਨਗੇ ਤੇ ਅੱਜ ਸਾਨੂੰ ਖੁਸ਼ੀ ਹੈ ਕਿ ਸ਼੍ਰੋਮਣੀ ਕਾਲੀਦਾ ਲਮਨ ਸਰ ਅੱਜ ਕਾਲਜਾਂ ਯੂਨੀਵਰਸਿਟੀਆਂ ਚ ਆਪਣੀ ਗੱਲ ਕਰ ਰੱਖਣ ਵਿੱਚ ਆਪਣੀ ਗੱਲ ਕਰਨ ਵਿੱਚ ਕਾਮਯਾਬ ਹੋਇਆ ਕਿਉਂਕਿ ਪੰਜਾਬ ਦੇ ਵਿੱਚ ਨਹੀਂ ਸਾਰੇ ਇੰਡੀਆ ਦੇ ਵਿੱਚ ਜਿਹੜਾ ਅੱਜ ਨੌਜਵਾਨ ਹੈ ਉਹ ਦਿੱਤੀ ਦੇ ਵਿੱਚ ਫਸਿਆ ਆਇਆ ਸੋ ਇਸ ਕਰਕੇ ਕਿਉਂਕਿ ਪਿਛਲੇ ਦਿਨੀ ਲੇਹ ਲਦਾਖ ਦੇ ਵਿੱਚ ਵੀ ਜਿਹੜੇ ਨੌਜਵਾਨਾਂ ਦੇ ਪ੍ਰਦਰਸ਼ਨ ਹੋਏ ਨੇ ਤੇ ਨੌਜਵਾਨਾਂ ਨੂੰ ਅੱਜ ਇੰਡੀਆ ਦੇ ਨੌਜਵਾਨ ਇਹ ਸਮਝ ਚੁੱਕੇ ਨੇ ਕਿ ਜਿਹੜੀਆਂ ਇੰਡੀਆ ਦੀ ਸਰਕਾਰ ਹੈ ਉਹ ਨੌਜਵਾਨਾਂ ਦਾ ਸਿਰਫ ਕੁਸ਼ਣ ਕਰਨਾ ਚਾਹਦੀ ਹੈ ਸੋ ਅੱਜ ਬੜੀ ਖੁਸ਼ੀ ਦੇ ਨਾਲ ਅਸੀਂ ਮੁਬਾਰਕ ਪਾਦੇ ਹਾਂ ਸਰਦਾਰ ਜਸਪਾਲ ਸਿੰਘ ਜੀ ਦਾ ਆਗਾਂਸਾ ਵਾਹਿਗੁਰੂ ਜੀ ਕੀ ਫਤਿਹ ਸਾਥ ਜਸਪਾਲ ਸਿੰਘ ਜਨਰਲ ਸੈਕਟਰੀ ਯੂਥ ਵਿੰਗ ਪੰਜਾਬ ਸ਼ਰੋਨੀ ਕਾਲੀ ਦਾ ਲੰਮਾ ਬੀਤੇ 3 ਮਹੀਨੇ ਤੋਂ ਅਸੀਂ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਆਪਣਾ ਕੈਂਪਸ ਦੇ ਵਿੱਚ ਬੱਚਿਆਂ ਨੂੰ ਸਿਖਾ ਰਹੇ ਸੀ ਵੀ ਇੱਕ ਲਾਮਬੰਦ ਹੋ ਕੇ ਲਾਮਬੰਦ ਘਾਂਚੇ ਦੇ ਵਿੱਚ ਆ ਕੇ ਆਪਾਂ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਚੰਗਾ ਸੁਚਾਰੂ ਸਿੱਖਿਆ ਤੇ ਸਿੱਖੀ ਲਈ ਆਪਾਂ ਕੰਮ ਕਿਵੇਂ ਕਰ ਸਕਦੇ ਆ ਉਹਦੇ ਵਿੱਚ ਅੱਜ ਮਿਤੀ 30 ਸਤੰਬਰ 2025 ਨੂੰ ਸਾਨੂੰ ਸਫਲਤਾ ਮਿਲੀ ਹੈ ਜਿਦੇ ਵਿੱਚ ਸਾਡੇ 50 ਅਹੁਦੇਦਾਰ ਸਹਿਬਾਨ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚੋਂ ਸਾਡੇ ਨਾਲ ਜੁੜੇ ਨੇ ਅਤੇ ਅਣਗਿਣਤ ਜਿਹੜੇ ਕਾਲਜਾਂ ਯੂਨੀਵਰਸਿਟੀਆਂ ਦੇ ਸਟੂਡੈਂਟ ਨੇ ਸਟੂਡੈਂਟ ਵਿੰਗ ਦੇ ਵਿੱਚ ਸਾਡੇ ਨਾਲ ਜੁੜੇ ਨੇ ਅਤੇ ਅਸੀਂ ਆਸ ਕਰਦੇ ਹਾਂ ਵੀ ਆਉਣ ਵਾਲੇ ਭਵਿੱਖ ਦੇ ਵਿੱਚ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਅਸੀਂ ਚੰਗਾ ਢੰਗ ਤੇ ਚੰਗਿਆ ਸਿੱਖਿਆ ਤੇ ਸੇਫਟੀ ਨੂੰ ਲੈ ਕੇ ਆਪਾਂ ਪਹਿਲ ਕਦਮੀ ਕਰਾਂਗੇ ਅਤੇ ਸਿੱਖਿਆ ਲਈ ਆਪਾਂ ਆਪਣੇ ਜਿਹੜੇ ਹੈ ਕਦਮ ਵਧਾਵਾਂਗੇ ਉੱਥੇ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਵੀ ਮਾੜੇ ਅੰਸਰ ਜਾਂ ਮਾੜੇ ਕੰਮ ਹੁੰਦੇ ਨੇ ਉਹਨਾਂ ਨੂੰ ਖਲ ਪਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਦਾਸ ਤੇ ਜਿੰਦਰ ਸਿੰਘ ਦਿਓਲ ਇਨਚਾਰਜ ਯੂਥ ਵਿੰਗ ਸ਼੍ਰੋਮਣੀ ਕਾਲੀਦਾਲ ਅਮਰਸਰ ਪਿਛਲੇ ਦਿਨਾਂ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਸ਼੍ਰੋਮਣੀ ਕਾਲੀਦਾਲ ਅਮਰਸਰ ਨੇ ਸਰਦਾਰ ਜਸਪਾਲ ਸਿੰਘ ਦੀ ਡਿਊਟੀ ਲਾਈ ਸੀ ਵੀ ਤੁਸੀਂ ਪੰਜਾਬ ਦੇ ਜਿੰਨੇ ਵੀ ਯੂਨੀਵਰਸਿਟੀਆਂ ਨੇ ਕਾਲਜ ਨੇ ਸਾਰਿਆਂ ਦੇ ਵਿੱਚ ਵਿਦਿਆਰਥੀ ਵਿੰਗ ਨੂੰ ਖੜਾ ਕਰਨਾ ਹੈ ਕਿਉਂਕਿ ਸ਼੍ਰੋਮਣੀ ਕਾਲੀਦਾਲ ਅਮਰਸਰ ਪੰਜਾਬ ਦੀ ਰਾਜਨੀਤੀ ਦੀ ਗੱਲ ਕਰਦੀਏ ਖੇਤਰੀ ਪਾਰਟੀਏ ਤੇ ਸਿੱਖ ਹਿੱਤਾਂ ਦੀ ਜਿੱਥੇ ਗੱਲ ਕਰਦੀ ਉੱਥੇ ਸਾਰੇ ਸੂਬਾ ਪੰਜਾਬੀਆਂ ਦੇ ਹੱਕਾਂ ਦੀ ਗੱਲ ਕਰਦੀ ਹੈ ਸੋ ਇਸ ਦਾ ਪੰਜਾਬ ਦੇ ਕਾਲਜਾਂ ਦੇ ਵਿੱਚ ਜਾਣਾ ਬਹੁਤ ਜ਼ਰੂਰੀ ਸੀ ਕਿਉਂਕਿ ਬਾਕੀ ਭਾਰਤੀਆਂ ਜਿਹੜੀਆਂ ਨੌਜਵਾਨਾਂ ਦਾ ਸ਼ੋਸ਼ਣ ਕਰਦੀਆਂ ਨੇ ਉਹਨੂੰ ਕਿਵੇਂ ਰੋਕਿਆ ਜਾਵੇ ਨੌਜਵਾਨਾਂ ਨੂੰ ਸਹੀ ਰਸਤੇ ਕਿਵੇਂ ਲਿਆਂਦਾ ਜਾਵੇ ਇਹ ਸਰਦਾਰ ਜਸਪਾਲ ਸਿੰਘ ਮੇਰੇ ਨਾਲ ਬੈਠੇ ਨੇ ਇਹਨਾਂ ਦੀ ਡਿਊਟੀ ਲਈ ਸੀ ਸੋ ਇਹਨਾਂ ਨੇ ਅੱਜ ਸਾਨੂੰ ਬੜੀ ਖੁਸ਼ੀ ਹੋਈ ਹੈ ਇਹਨਾਂ ਨੇ ਬੜੀ ਖੂਬਸੂਰਤੀ ਦੇ ਨਾਲ ਪਰ ਜਿਹੜਾ ਪ੍ਰਧਾਨ ਸਰ ਤੇ ਜਿੰਨੇ ਵੀ ਕਾਲਜ ਯੂਨੀਵਰਸਿਟੀ ਸਾਇਬ ਸ੍ਰੀ ਗੁਰੂ ਗ੍ਰਾਂਥ ਸਾਹਿਬ ਸਾਰਿਆਂ ਦੇ ਆਲ ਕਾਲਜ ਦੇ ਇਹਨਾਂ ਨੇ ਇੱਥੇ ਅੱਜ ਪੂਰੀ ਜਿਹੜੀ ਬੋਡੀ ਉਹ ਤਿਆਰ ਕੀਤੀ ਹੈ ਸੋ ਇਸੇ ਤਰ੍ਹਾਂ ਇਹਨਾਂ ਦੇ ਆਸੇ ਵੀ ਸਾਰੇ ਪੰਜਾਬ ਦੇ ਜਿੰਨੇ ਵੀ ਆਲ ਕਾਲਜ ਨੇ ਸਾਰਿਆਂ ਦੇ ਇੱਥੇ ਨਮਾਇੰਦਗੀ ਕਰਨਗੇ ਤੇ ਅੱਜ ਸਾਨੂੰ ਖੁਸ਼ੀ ਹੈ ਕਿ ਸ਼੍ਰੋਮਣੀ ਕਾਲੀਦਾ ਲਮਨ ਸਰ ਅੱਜ ਕਾਲਜਾਂ ਯੂਨੀਵਰਸਿਟੀਆਂ ਚ ਆਪਣੀ ਗੱਲ ਕਰ ਰੱਖਣ ਵਿੱਚ ਆਪਣੀ ਗੱਲ ਕਰਨੇ ਵਿੱਚ ਕਾਮਯਾਬ ਹੋਇਆ ਕਿਉਂਕਿ ਪੰਜਾਬ ਦੇ ਵਿੱਚ ਨਹੀਂ ਸਾਰੇ ਇੰਡੀਆ ਦੇ ਵਿੱਚ ਜਿਹੜਾ ਅੱਜ ਨੌਜਵਾਨੀ ਉਹ ਦਿੱਤੀ ਦੇ ਵਿੱਚ ਫਸਿਆ ਆ ਸੋ ਇਸ ਕਰਕੇ ਕਿਉਂਕਿ ਪਿਛਲੇ ਦਿਨੀ ਲੇਹ ਲਦਾਖ ਦੇ ਵਿੱਚ ਵੀ ਜਿਹੜੇ ਨੌਜਵਾਨਾਂ ਦੇ ਪ੍ਰਦਰਸ਼ਨ ਹੋਏ ਨੇ ਤੇ ਨੌਜਵਾਨਾਂ ਨੂੰ ਅੱਜ ਇੰਡੀਆ ਦੇ ਨੌਜਵਾਨ ਇਹ ਸਮਝ ਚੁੱਕੇ ਨੇ ਕਿ ਜਿਹੜੀਆਂ ਇੰਡੀਆ ਦੀ ਸਰਕਾਰ ਹੈ ਉਹ ਨੌਜਵਾਨਾਂ ਦਾ ਸਿਰਫ ਕੁਸ਼ਨ ਕਰਨਾ ਚਾਹਦੀ ਸੋ ਅੱਜ ਬੜੀ ਖੁਸ਼ੀ ਦੇ ਨਾਲ ਅਸੀਂ ਮੁਬਾਰਕ ਪਾਦੇ ਨੇ ਸਰਦਾਰ ਕਿਸਪਾਲ ਸਿੰਘ ਜੀ ਖਾਲਸਾ ਵਾਹਿਗੁਰੂ ਜੀ ਖਾਤੇ ਸਾਥ ਜਸਪਾਲ ਸਿੰਘ ਜਨਰਲ ਸੈਕਟਰੀ ਯੂਥ ਲਿੰਕ ਪੰਜਾਬ ਸ਼ਰੋਨੀ ਕਾਲੀ ਦਾ ਲੰਘਾ ਬੀਤੇ 3 ਮਹੀਨੇ ਤੋਂ ਅਸੀਂ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਆਪਣਾ ਕੈਂਪਸ ਦੇ ਵਿੱਚ ਬੱਚਿਆਂ ਨੂੰ ਸਿਖਾ ਰਹੇ ਸੀ ਵੀ ਇੱਕ ਲਾਮਬੰਦ ਹੋ ਕੇ ਲਾਮਬੰਦ ਘਾਂਚੇ ਦੇ ਵਿੱਚ ਆ ਕੇ ਆਪਾਂ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਚੰਗਾ ਸੁਚਾਰੂ ਸਿੱਖਿਆ ਤੇ ਸਿੱਖੀ ਲਈ ਆਪਾਂ ਕੰਮ ਕਿਵੇਂ ਕਰ ਸਕਦੇ ਆ ਉਹਦੇ ਵਿੱਚ ਅੱਜ ਮਿਤੀ 30 ਸਤੰਬਰ 2025 ਨੂੰ ਸਾਨੂੰ ਸਫਲਤਾ ਮਿਲੀ ਹੈ ਜਿਦੇ ਵਿੱਚ ਸਾਡੇ 50 ਅਹੁਦੇਦਾਰ ਸਹਿਬਾਨ ਕਾਲਜਾਂ ਯੂਨੀਵਰਸਟੀਆਂ ਦੇ ਵਿੱਚੋਂ ਸਾਡੇ ਨਾਲ ਜੁੜੇ ਨੇ ਅਤੇ ਅਣਗਿਣਤ ਜਿਹੜੇ ਕਾਲਜਾਂ ਯੂਨੀਵਰਸਟੀਆਂ ਦੇ ਸਟੂਡੈਂਟ ਨੇ ਸਟੂਡੈਂਟ ਵਿੰਗ ਦੇ ਵਿੱਚ ਸਾਡੇ ਨਾਲ ਜੁੜੇ ਨੇ ਅਤੇ ਅਸੀਂ ਆਸ ਕਰਦੇ ਹਾਂ ਵੀ ਆਉਣ ਵਾਲੇ ਭਵਿੱਖ ਦੇ ਵਿੱਚ ਕਾਲਜਾਂ ਯੂਨੀਵਰਸਟੀਆਂ ਦੇ ਵਿੱਚ ਅਸੀਂ ਚੰਗਾ ਢੰਗ ਤੇ ਚੰਗਿਆ ਸਿੱਖਿਆ ਤੇ ਸੇਫਟੀ ਨੂੰ ਲੈ ਕੇ ਆਪਾਂ ਪਹਿਲ ਕਦਮੀ ਕਰਾਂਗੇ ਅਤੇ ਸਿੱਖਿਆ ਲਈ ਆਪਾਂ ਆਪਣੇ ਜਿਹੜੇ ਐ ਕਦਮ ਵਧਾਵਾਂਗੇ ਉੱਥੇ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਵੀ ਮਾੜੇ ਅਨਸਰ ਜਾਂ ਮਾੜੇ ਕੰਮ ਹੁੰਦੇ ਨੇ ਉਹਨਾਂ ਨੂੰ ਖੱਲ ਪਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ